ਤੋਂ 9ਵੇਂ ਮਹੀਨੇ ਨੂੰ ਤੇ 1 ਤਰੀਕ ਨੂੰ 9ਵੇਂ ਮਹੀਨੇ ਮੇਰਾ ਐਕਸੀਡੈਂਟ ਹੋਇਆ ਸੀ। ਹੁਣ ਇਹਨਾਂ ਨੇ ਮੈਨੂੰ ਗੱਡੀ ਤੋਂ ਲਾਹ ਤਾ। ਮੇਰਾ ਰਾਤ ਇਹਨਾਂ ਨੇ ਪਾਸਪੋਰਟ ਗੱਡੀ 'ਚੋਂ ਕੱਢ ਲਿਆ। ਮੈਨੂੰ ਦਿਨੇ ਕਹਿੰਦੇ ਵੀ ਤੇਰੇ 'ਤੇ ਦੁਬਾਰਾ ਇੰਸ਼ੋਰੈਂਸ ਨੇ ਕੇਸ ਕੀਤਾ ਹੈ ਟਰਾਂਸਪੋਰਟ 'ਤੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਕੋਰਟ ਨੇ ਕਲੀਅਰੈਂਸ ਦਿੱਤੀ, ਮੈਂ ਕੋਲ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਤੋਂ ਸਾਈਨ ਲੈ ਲਏ। ਮੇਰੀ ਅਥਾਰਟੀ ਨਾਲ ਇਹਨਾਂ ਨੇ ਕੇਸ ਦੁਬਾਰਾ ਖੋਲ੍ਹ ਕੇ ਹੁਣ ਉਹੀ ਕੇਸ ਦੁਬਾਰਾ ਇਹ ਮੇਰੇ ਉੱਪਰ ਪਾਉਣ ਡੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ। ਤੇ ਸਾਧ ਸੰਗਤ ਅੱਗੇ ਬੇਨਤੀ ਹੈ, ਮੇਰੀ ਗਰੀਬ ਦੀ ਮਦਦ ਕੀਤੀ ਜਾਵੇ।
Punjab ਦੀ ਧਰਤੀ ਦਾ ਇਹ ਪੁੱਤਰ ਕਰ ਰਿਹਾ ਫਰਿਆਦ ਪੰਜਾਬੀਆਂ ਅੱਗੇ ਕਿ ਉਸ ਦੀ ਜ਼ਿੰਦਗੀ ਬਚਾਈ ਜਾਵੇ। ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਗਰੀਬ ਕਿਸਾਨ ਵੱਲੋਂ ਆਪਣੀ ਅੱਧੀ ਜ਼ਮੀਨ ਗਹਿਣੇ ਪਾ ਕੇ ਦੁਬਈ ਭੇਜਿਆ ਜਾਂਦਾ ਹੈ, ਪਰ ਉੱਥੇ ਬਦਕਿਸਮਤੀ ਦੇ ਚਲਦੇ ਨੌਜਵਾਨ ਵੱਲੋਂ ਇੱਕ ਹਾਦਸਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮੁਤਾਬਕ ਦੁਬਈ ਦੇ ਸ਼ੇਖਾਂ ਵੱਲੋਂ ਉਸ ਤੋਂ 70-80 ਲੱਖ ਰੁਪਏ ਦਾ ਜੁਰਮਾਨਾ ਮੰਗਿਆ ਜਾ ਰਿਹਾ ਹੈ। ਪਰ ਪਰਿਵਾਰ ਦੀ ਆਰਥਿਕ ਹਾਲਤ ਇਦਾਂ ਦੀ ਹੈ ਕਿ ਉਹ ਆਪਣਾ ਸਭ ਕੁਝ ਵੇਚ ਕੇ ਵੀ ਆਪਣੇ ਪੁੱਤਰ ਨੂੰ ਨਹੀਂ ਬਚਾ ਸਕਦੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤਰ ਦੀ ਜ਼ਿੰਦਗੀ ਬਚਾਈ ਜਾਵੇ।
ਵੀਡੀਓ ਦੇਖੀ ਸੀ ਅਸੀਂ ਕੁਝ ਦਿਨ ਬਾਅਦ, ਬੱਚੇ ਨੇ ਪਾਈ ਸੀ ਬਾਹਰ ਤੋਂ, ਦੁਬਈ ਤੋਂ। ਉਹਨਾਂ ਨੂੰ ਕੋਈ ਫਾਈਨ ਪੈ ਰਿਹਾ ਵਾ, ਕੋਈ ਐਕਸੀਡੈਂਟ ਕਹਿੰਦੇ ਸੀ ਹੋਇਆ ਪਹਿਲਾਂ, ਤੇ ਉਹਦਾ ਫਾਈਨ ਉਹਨਾਂ ਭਰਤਾ ਸੀ ਸਾਰਾ, ਠੀਕ ਆ। ਹੁਣ ਦੁਬਾਰਾ ਫਾਈਲ ਉਹਦੀ ਕੱਢੀ ਗਈ ਆ ਤੇ ਉਹਨੂੰ 70-80 ਲੱਖ ਰੁਪਈਆ ਪਾ ਰਹੀ ਆ ਗੌਰਮੈਂਟ ਉੱਥੋਂ ਦੀ, ਜਾਂ ਜਿਹੜੇ ਕੰਪਨੀ ਵਾਲੇ ਉਹ ਪਾ ਰਹੇ ਆ, ਤੇ ਇਹ ਇੰਨਾ ਭਰਨ ਜੋਗੇ ਹੈ ਨਹੀਂ ਗੇ। ਹੁਣ ਇਹਨਾਂ ਦੀ ਮਦਦ ਕੀਤੀ ਜਾਵੇ, ਜਿਵੇਂ ਜਿੰਨੀਆਂ ਵੀ ਸੰਸਥਾ ਹੈਗੀਆਂ ਜਾਂ ਗੌਰਮੈਂਟ ਵਾ Punjab ਭਗਵੰਤ ਮਾਨ, ਉਹ ਇਹ 'ਤੇ ਗੌਰ ਕਰਕੇ ਤੇ ਇਹਨਾਂ ਦੀ ਬੱਚੇ ਦੀ ਸਾਰ ਲਈ ਜਾਵੇ ਉੱਥੇ ਬੈਠਿਆਂ ਦੀ ਬਾਹਰਲੀ। ਤੇ ਇਹਨਾਂ ਆਪਣੀ ਜ਼ਮੀਨ ਗਹਿਣੇ ਰੱਖ ਕੇ ਜਾਂ ਕਿਸ ਤਰ੍ਹਾਂ ਵੀ ਬੱਚੇ ਨੂੰ ਭੇਜਿਆ ਵਾ ਕਮਾਈ ਕਰਨ ਵਾਸਤੇ, ਤੇ ਪਰ ਉਹ ਹੁਣ ਉੱਥੇ ਜੇ ਨਹੀਂ ਉਹਦੇ ਭਰਦੇ ਹੈਗੇ ਤੇ ਉਹਨੂੰ ਜੇਲ੍ਹ ਕੱਟਣੀ ਪਊਗੀ। ਦੇਖੋ ਕਿੰਨੀ ਕੱਟਣੀ ਪੈਣੀ ਆ, 10 ਸਾਲ ਆ, 5 ਸਾਲ ਆ। ਤੇ ਇਹਦੇ ਇੱਥੇ ਪਿਓ ਮਰ ਜੂਗਾ, ਦਾਦੀ ਇਹਨਾਂ ਦੀ ਉਹ ਬੈਠੀ ਇਕੱਲੀ, ਉਹਨੂੰ ਉਹ ਹੀ ਨਹੀਂ ਪਤਾ ਹੈਗਾ ਕੀ ਹੈ ਕੀ ਨਹੀਂ। ਛੋਟੇ ਛੋਟੇ ਬੱਚੇ ਹੈਗੇ ਸੀ ਇਹ, ਚੌਂ ਚੌਂ ਪੰਜਾਂ ਪੰਜਾਂ ਸਾਲਾਂ ਦੇ, ਜਦੋਂ ਇਹਨਾਂ ਦੀ ਮਾਂ ਮਰ ਗਈ ਤੇ ਉੱਥੇ ਭੇਜੇ ਹੁਣ ਕਮਾਈ ਕਰਨ ਵਾਸਤੇ, ਤੇ ਇਹ ਉਹਨਾਂ ਨੂੰ ਪ੍ਰੋਬਲਮ ਪਈ ਆ। ਤੇ ਸਾਰੇ ਰਲ ਕੇ ਜੋ ਵੀ Punjab ਵਾਸੀ ਜਾਂ ਭਗਵੰਤ ਮਾਨ ਸਰਕਾਰ ਤੇ ਉਹਦੀ ਮਦਦ ਕੀਤੀ ਜਾਵੇ।
ਮਸਲਾ ਇਹ ਆ ਵੀ ਉਹਦਾ ਪਹਿਲੋਂ ਸਾਲ ਇੱਕ ਪਹਿਲੋਂ ਐਕਸੀਡੈਂਟ ਹੋਇਆ ਸੀ ਤੇ ਉਹ ਜੋ ਜੁਰਮਾਨਾ ਉਹਨੇ ਭਰਿਆ ਸਾਲ ਦੀ, ਉਹ 9 ਮਹੀਨਿਆਂ 'ਤੇ ਉਹਦਾ ਲਾਇਸੈਂਸ ਵੀ ਬੰਦ ਰੱਖਿਆ ਤੇ ਮਹੀਨੇ ਦੀ ਸਜ਼ਾ ਵੀ ਹੋਈ ਸੀ ਉਹਨੂੰ, ਤੇ ਉਹ ਸਭ ਕੁਛ ਕਲੀਅਰ ਹੋ ਗਿਆ, ਤਾਰਤਾ ਉਹਨੇ। ਹੁਣ ਫੇਰ ਇੰਸ਼ੋਰੈਂਸ ਕੰਪਨੀ ਉਹਨਾਂ ਕੰਪਨੀ 'ਤੇ ਕਰਦੀ ਆ ਦੂਜਾ ਮਾਰਾ ਫਾਈਨ, ਪੈਸੇ ਪਾਉਂਦੀ ਆ, ਉਹ ਇਹਦੇ ਗਲ ਮੜ੍ਹਦੇ ਆ ਧੱਕੇ ਨਾਲ। ਹਾਂਜੀ।
ਕਿੰਨੀ ਕੁ ਅਮਾਊਂਟ ਆ ਜਿਹੜੀ ਹੁਣ ਇਹ ਕਹਿ ਰਹੇ ਇਹਨੂੰ ਉਤਾਰਨ ਲਈ?
ਇਹ 70-80 ਲੱਖ ਰੁਪਈਆ ਆਂਦੇ ਆ ਇਹਨੂੰ। ਇਹ ਕਿੱਥੋਂ, ਗਰੀਬ ਆ ਪਰਿਵਾਰ ਆ ਅਸੀਂ, ਇਹ ਕਿੱਥੋਂ ਤਾਰ ਸਕਦਾ? ਤੇ ਧੱਕੇ ਨਾਲ ਫਸਾਉਣ ਡਏ ਆ। ਸਾਡੀ ਹੈਲਪ ਕੀਤੀ ਜਾਵੇ। ਬਾਹਰਲੀਆਂ ਕੰਟਰੀਆਂ ਜੋ ਸਹਾਇਤਾ ਕਰਨ ਸਾਡੀ, ਮਿਹਰਬਾਨੀ ਬਹੁਤ ਹੋਊਗੀ।
ਪਰਿਵਾਰ ਦੇ ਵਿੱਚ ਬਾਬਾ ਜੀ ਕੌਣ ਕੌਣ ਰਹਿੰਦੇ ਤੁਸੀਂ?
ਪਰਿਵਾਰ ਦੇ ਵਿੱਚ ਇਹੋ ਮਾਤਾ ਮੇਰੀ ਤੇ ਇੱਕ ਮੇਰਾ ਛੜਾ ਭਰਾ ਆ ਤੇ ਗਰੀਬ ਪਰਿਵਾਰ ਆ।
ਅੱਛਾ ਜੀ। ਤੁਹਾਡੀ ਵਾਈਫ ਘਰ ਵਾਲੀ ਨਹੀਂ ਹੈਗੀ ਜੀ?
ਉਹ ਮਰ ਗਈ ਨਿੱਕੇ ਹੁੰਦੇ, ਇਹਨੇ ਪਾਲੇ, ਦਾਦੀ ਨੇ ਪਾਲੇ ਆ।
ਅੱਛਾ ਜੀ।
ਤੇ ਡੈਡੀ ਵੀ ਮੁੜ ਕੇ ਛੇਤੀ ਪੂਰਾ ਹੋ ਗਿਆ।
ਕਿੰਨੇ ਬੱਚੇ ਤੁਹਾਡੇ?
ਦੋਵੇਂ ਬੱਚੇ।
ਕੀ ਨਾਮ ਉਹਨਾਂ ਦਾ?
ਇੱਕ ਦਾ ਆਹ ਜਗਪ੍ਰੀਤ ਆ, ਇੱਕ ਦਾ ਪਰਮਜੀਤ ਆ। ਇਹ ਪਰਮਜੀਤ ਫਸਿਆ।
ਜਿਹੜੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੀ ਬੇਨਤੀ ਕਰਨਾ ਚਾਹੋ?
ਨੂੰ ਸਾਡੀ ਬੇਨਤੀ ਆ ਤੇ ਸਾਡੀ ਹੈਲਪ ਕਰੇ ਤੇ ਜਿੰਨੀ ਵੀ ਹੋ ਸਕਦੀ ਆ, ਤਗੜਾ ਹੋ ਕੇ ਉੱਥੋਂ ਮੇਰੇ ਪੁੱਤ ਨੂੰ ਪੁੱਤ ਨੂੰ ਕਢਾਵੇ।
ਜ਼ਮੀਨ ਕਿੰਨੀ ਕੁ ਤੁਹਾਡੇ ਕੋਲ?
ਅੱਧਾ ਕਿੱਲਾ ਜ਼ਮੀਨ ਸਾਰੀ, ਕਰਜ਼ਾ ਚੁੱਕ ਕੇ ਮੈਂ ਘੱਲਿਆ ਭੇਜਿਆ ਤੇ ਬਹੁਤ ਜ਼ਿਆਦਾ ਮੈਂ ਦੁਖੀ ਹਾਂ। ਸਾਡੀ ਹੈਲਪ ਕੀਤੀ ਜਾਵੇ।
ਕੀ ਬੇਨਤੀ ਕਰਨੀ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ ਜਿੰਨੀ ਵੀ ਹੈਲਪ ਕਰਕੇ ਬੱਚਾ ਮੇਰਾ ਕਢਾਇਆ ਜਾਵੇ ਉੱਥੋਂ।
ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪ੍ਰਧਾਨ ਹਾਂ ਮੈਂ ਪਿੰਡ ਭੈਲਾ ਤੋਂ।
ਕੀ ਮਸਲਾ ਜਿਹੜਾ ਤੁਹਾਡਾ ਨੌਜਵਾਨ ਪਿੰਡ ਦਾ ਵਿਦੇਸ਼ ਫਸਿਆ ਜੀ?
ਇਹ ਮਸਲਾ ਨਾ ਜੀ ਪਹਿਲੋਂ ਸਾਲ ਕੁ ਪਹਿਲੋਂ ਇਹਦੇ ਕੋਲ ਗੱਡੀ ਲੱਗ ਗਈ। ਉਹਦੇ ਸਬੰਧ ਦੇ ਵਿੱਚ ਇਹਨੂੰ ਜਿਹੜੀ ਸਜ਼ਾ ਸੀ, ਫਾਈਨ ਸੀ, ਉਹ ਵੀ ਇਹਨੇ ਭਰਿਆ ਵਾ। ਹੁਣ ਜਿਹੜਾ ਦੁਬਾਰਾ ਵਾ ਉਹ ਫੇਰ ਉਹ ਪਿਛਲੀ ਜਿਹੜੀ ਫਾਈਲ ਉਹ ਕੱਢ ਕੇ ਅਤੇ ਉਹ ਆਪਣੇ ਜਿਹੜਾ ਵਾ ਇਹਦੇ 'ਤੇ ਫੇਰ ਜਿਹੜਾ ਕਲੇਮ ਜਿਹੜਾ ਮੜ ਰਿਹਾ ਆ, ਕਿਉਂਕਿ ਉਹ ਜਿਹੜਾ ਹੁੰਦਾ ਵਾ ਮਾਲਕਾਂ ਨੂੰ ਹੁੰਦਾ ਵਾ। ਮਾਲਕ ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ ਅਤੇ ਇਹਦੇ 'ਤੇ ਵਿਚਾਰੇ 'ਤੇ 70 ਲੱਖ 80 ਲੱਖ ਰੁਪਈਆ ਜਿਹੜਾ ਕਲੇਮ ਉਹ ਇਹਦੇ 'ਤੇ ਪਾ ਰਿਹਾ। ਅੱਧਾ ਕਿੱਲਾ ਇਹਦਾ ਜ਼ਮੀਨ ਦਾ ਵਾ, ਦੋ ਇਹ ਭਰਾ ਵਾ, ਮਾਤਾ ਛੋਟੇ ਜਿਹੇ ਹੁੰਦਿਆਂ ਦੀ ਮਰ ਗਈ ਆ, ਦਾਦੀ ਜਿਹੜੀ ਉਹ ਇਹਨਾਂ ਨੂੰ ਪਾਲਿਆ ਅਤੇ ਅੱਧਾ ਕਿੱਲਾ ਜ਼ਮੀਨ ਦਾ ਵਾ। ਅਸੀਂ ਇਹ ਕਹਿੰਦੇ ਹਾਂ ਵੀ ਨਾ ਤੇ ਵਿਚਾਰੇ ਜ਼ਮੀਨ ਵੇਚ ਕੇ ਨਾ ਉਹਦਾ ਘਰ ਵੇਚ ਕੇ ਪੂਰਾ ਕਰ ਸਕਦੇ ਆ। ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ, ਅਪੀਲ ਕਰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਕੇ ਹੋਰ ਵੀ ਜਿਹੜੇ ਆਪਣੇ ਸੰਸਥਾਵਾਂ ਜਿੱਦਾਂ ਗਰੀਬਾਂ ਦੀ ਹੈਲਪ ਕਰਦੇ ਆ, ਉਹ ਵੀ ਅੱਗੇ ਆਣ ਕੇ ਇਸ ਪਰਿਵਾਰ ਦੀ ਜਿਹੜੀ ਸਾਰ ਲਈ ਜਾਵੇ ਅਤੇ ਇਹ ਜਿਹੜੇ ਝੰਜਟ ਦੇ ਵਿੱਚੋਂ ਇਹਨੂੰ ਤਾਂ ਹੀ ਕੱਢ ਸਕਦੇ ਆ। ਅਤੇ ਜੇ ਆਪਾਂ ਇਹ ਆਖੀਏ ਵੀ ਇਹ ਪਰਿਵਾਰ ਆ, ਇਹ ਪਰਿਵਾਰ ਨਹੀਂ ਕੁਛ ਵੀ ਕਰ ਸਕਦਾ, ਉਹ ਬੱਚਾ ਫਿਰ ਤੇ ਜੇਲ੍ਹ ਦੇ ਵਿੱਚ ਹੀ ਸੜੂਗਾ।
ਐਸਪੀ ਓਬਰਾਏ ਸਾਹਿਬ ਵਿਦੇਸ਼ 'ਚ ਫਸੇ ਲੋਕਾਂ ਦੀ ਮਦਦ ਕਰਦੇ ਨੇ, ਕੀ ਕਹੋਗੇ?
ਹਾਂਜੀ ਹਾਂਜੀ। ਐਸਪੀ ਬਰਾਓ ਸਾਹਿਬ ਜਿੱਦਾਂ ਵਾ, ਚਾਹੇ ਜਿੱਦਾਂ ਮਨੁੱਖਤਾ ਦੀ ਸੇਵਾ ਵਾਲੇ ਆ, ਹੋਰ ਵੀ ਇੱਦਾਂ ਬਹੁਤ ਸੰਸਥਾਵਾਂ ਵਾ ਜਿਹੜੀਆਂ ਇਹ ਚੀਜ਼ ਲਈ ਅੱਗੇ ਆਉਂਦੀਆਂ ਵਾ, ਉਹਨਾਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਵੀਡੀਓ ਨੂੰ ਜਿਹੜਾ ਵਾ ਵੱਧ ਤੋਂ ਵੱਧ ਵੇਖ ਕੇ ਅਤੇ ਅੱਗੇ ਵੀ ਜਿਹੜਾ ਪਹੁੰਚਾ ਕੇ ਅਤੇ ਇਹਨਾਂ ਦੇ ਗਰੀਬ ਪਰਿਵਾਰ ਦੀ ਜਿਹੜੀ ਆ ਮਦਦ ਕੀਤੀ ਜਾਵੇ। ਅਤੇ ਜਿਹੜਾ ਅਸੀਂ ਪਿੰਡ ਦੇ ਤੌਰ 'ਤੇ ਗਵਾਂਢੀ ਹੋਣ ਦੇ ਨਾਂ 'ਤੇ ਇਹ ਵੀਰ ਸਾਡੇ ਵੱਲ ਗਿਆ ਸੀ, ਵੀਡੀਓ ਵੀ ਕੁਛ ਦਿਨ ਪਹਿਲਾਂ viral ਹੋਈ, ਮੁੰਡੇ ਨੇ ਉਹ ਸਾਰੀ ਗੱਲ ਦੱਸੀ ਆ।
ਪਿੰਡ ਦੇ ਤੌਰ ਤੇ ਵੀ ਇਹਨਾਂ ਦੀ ਮਦਦ ਕੀਤੀ ਜਾਏਗੀ ਕੋਈ?
ਹਾਂ, ਪਿੰਡ ਦੇ ਤੌਰ 'ਤੇ ਵੀ ਚਲੋ ਆਪਾਂ ਜਿਹੜਾ ਕੋਈ ਆਪਣਾ ਹੈਲਪ ਕਰਨ ਜੋਗਾ ਵਾ, ਉਹ ਵੀ ਅਸੀਂ ਕਹਿੰਦੇ ਭਰਾਵਾਂ ਨੂੰ ਵੀ ਇਹਨਾਂ ਦੀ ਗਰੀਬਾਂ ਦੀ ਹੈਲਪ ਕਰਕੇ ਅਤੇ ਇਹਨਾਂ।